PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਪਵਿੱਤਰ ਤਿਉਹਾਰ ਦੁਸਹਿਰੇ ਦੇ ਮੱਦੇਨਜ਼ਰ ਐਸਐਸਪੀ ਗੁਰਦਾਸਪੁਰ ਸ੍ਰੀ ਅਦਿੱਤਿਆ ਜੀ ਦੇ ਆਦੇਸ਼ਾਂ ਤਹਿਤ ਡੀਐਸਪੀ ਕੁਲਵੰਤ ਸਿੰਘ ਮਾਨ ਅਤੇ ਐਸਐਚਓ ਧਾਰੀਵਾਲ ਦਲਜੀਤ ਸਿੰਘ ਵੱਲੋਂ ਭਾਰੀ ਪੁਲਿਸ ਫੋਰਸ ਸਮੇਤ ਸ਼ਹਿਰ ਧਾਰੀਵਾਲ ਵਿੱਚ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਥਾਣਾ ਧਾਰੀਵਾਲ ਤੋਂ ਸ਼ੁਰੂ ਹੋ ਕੇ ਧਾਰੀਵਾਲ ਸ਼ਹਿਰ ਤੋਂ ਗੁਜ਼ਰਦਾ ਹੋਇਆ ਮਿੱਲ ਗਰਾਊਂਡ ਧਾਰੀਵਾਲ ਵਿਖੇ ਸਮਾਪਤ ਹੋਇਆ, ਜਦ ਕਿ ਬੱਸ ਸਟੈਂਡ ਧਾਰੀਵਾਲ ਵਿਖੇ ਸ਼ੱਕੀ ਵਾਹਨਾਂ ਦੀ ਚੈਕਿੰਗ ਕੀਤੀ ਗਈ ਅਤੇ ਆਵਾਜਾਈ ਦੀ ਉਲੰਘਣਾ ਕਰਨ ਵਾਲੇ ਵਾਹਨ ਜ਼ਬਤ ਕਰਦੇ ਹੋਏ ਉਹਨਾਂ ਦੇ ਚਲਾਨ ਕੀਤੇ ਗਏ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਆਮ ਜਨਤਾ ਦੀ ਸੁਰੱਖਿਆ ਲਈ ਵਚਨਬੱਧ ਹੈ ਅਤੇ ਜੇਕਰ ਕੋਈ ਲਵਾਰਸ ਵਸਤੂ ਜਾਂ ਸ਼ੱਕੀ ਵਿਅਕਤੀ ਦਿਖਾਈ ਦਿੰਦਾ ਹੈ ਤਾਂ ਸੰਬੰਧਿਤ ਥਾਣੇ ਵਿੱਚ ਸੂਚਿਤ ਕੀਤਾ ਜਾਵੇ। ਡੀਐਸਪੀ ਕੁਲਵੰਤ ਸਿੰਘ ਮਾਨ ਨੇ ਦੱਸਿਆ ਕਿ ਦੁਸਹਿਰੇ ਦੀ ਵੱਡੀ ਰੌਣਕ ਨੂੰ ਵੇਖਦੇ ਹੋਏ ਥਾਂ-ਥਾਂ ਤੇ ਪੁਲਿਸ ਵੱਲੋਂ ਬੈਰੀਕੇਡ ਕੀਤੇ ਗਏ ਹਨ ਅਤੇ ਭਾਰੀ ਵਾਹਨਾਂ ਦੇ ਰੂਟ ਡਿਵਰਟ ਕੀਤੇ ਗਏ ਹਨ। ਇਸ ਮੌਕੇ ਤੇ ਦੁਸਹਿਰਾ ਕਮੇਟੀ ਧਾਰੀਵਾਲ ਦੇ ਪ੍ਰਧਾਨ ਹਨੀ ਮਹਾਜਨ ਸਮੇਤ ਸਮੁੱਚੀ ਦੁਸਹਿਰਾ ਕਮੇਟੀ ਮੈਂਬਰਾਂ, ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਅਤੇ ਸ਼ਹਿਰ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਸੰਬੰਧੀ ਕੀਤੇ ਪ੍ਰਬੰਧਾਂ ਦੀ ਸ਼ਲਾਘਾ ਕੀਤੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਇਹ ਜਿਹੜਾ ਹੁਣ ਤਿਉਹਾਰਾਂ ਦਾ ਸੀਜ਼ਨ ਆ ਗਿਆ ਜੀ, ਇਹਦੇ ਮੱਦੇਨਜ਼ਰ ਜਿਹੜਾ ਸ਼ਹਿਰ 'ਚ ਫਲੈਗ ਮਾਰਚ ਵੀ ਕੀਤਾ। ਉਸ ਤੋਂ ਇਲਾਵਾ ਹੁਣ ਅਸੀਂ ਬੱਸ ਸਟੈਂਡ ਤੇ ਜਿੱਥੇ ਦੁਸਹਿਰਾ ਲੱਗਣਾ ਹੈ, ਉਸ ਥਾਵਾਂ ਤੇ ਜਾ ਕੇ ਚੈਕਿੰਗ ਵਗੈਰਾ ਕਰ ਰਹੇ ਹਾਂ।
ਸਰ, ਇਹ ਦੱਸਿਓ ਕਿ ਕੱਲ ਡੀਜੀਪੀ ਸਾਹਿਬ ਦਾ ਬਿਆਨ ਆਇਆ ਸੀਗਾ, 50 ਕੰਪਨੀਆਂ ਬੀਐਸਐਫ ਦੀਆਂ ਤੈਨਾਤ ਹੋਈਆਂ ਵਾ ਸਪੈਸ਼ਲੀ ਬਾਰਡਰ ਜ਼ਿਲ੍ਹਿਆਂ ਦੇ ਵਿੱਚ ਦੁਸਹਿਰੇ ਨੂੰ ਲੈ ਕੇ। ਇੱਥੇ ਆਈਆਂ ਕੰਪਨੀਆਂ?
ਤੇ ਸਾਡੇ ਕੋਲ ਬੀਐਸਐਫ ਨੇ ਆਈ ਸਾਡੇ ਕੋਲ, ਬਟ ਉਹਦਾ ਬਾਹਰੋਂ ਫੋਰਸ ਜਿਹੜੀ ਆ, ਹੋਰ ਫੋਰਸ ਆਈ ਸਾਨੂੰ ਮਿਲੀ ਹੈ।
ਸਰ, ਕਿੱਦਾਂ ਦੇ ਸਿਕਿਉਰਿਟੀ ਅਰੇਂਜਮੈਂਟ ਪੂਰੇ ਗੁਰਦਾਸਪੁਰ ਜ਼ਿਲ੍ਹੇ 'ਚ?
ਤੇ ਅਸੀਂ ਜਿਹੜੀ ਆਹ ਨਾਕੇ ਵੀ ਲਾਏ ਨੇ, ਸਪੈਸ਼ਲ ਨਾਕਾਬੰਦੀ ਕੀਤੀ। ਉਸ ਤੋਂ ਇਲਾਵਾ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਸਾਡੀਆਂ ਉਹ ਰਾਤ ਦਿਨ ਜਿਹੜੀਆਂ ਗਸ਼ਤ ਤੇ ਲਾਈਆਂ ਨੇ ਤੇ ਜੇ ਸਾਡੀ ਇਹੀ ਹੈ ਕੋਸ਼ਿਸ਼ ਕਿ ਕੋਈ ਵੀ ਜਿਹੜੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਰ, ਲਗਾਤਾਰ ਜਿਹੜਾ ਦੇਖਣ ਚ ਆਇਆ ਵਾ ਕਿ ਬਹੁਤ ਸਾਰੇ ਮੋਟਰਸਾਈਕਲ ਪੁਲਿਸ ਵੱਲੋਂ ਫੜੇ ਜਾ ਰਹੇ ਆ। ਇਹ ਸਰ, ਇਸ ਨੂੰ ਲੈ ਕੇ ਕੀ ਪਬਲਿਕ ਨੂੰ ਅਪੀਲ ਕਰਨਾ ਚਾਹੋਗੇ?
ਇਹ ਹੈ ਕਿ ਜਿਹੜੇ ਮੋਟਰਸਾਈਕਲ ਦੇ ਨੰਬਰ ਪਲੇਟ ਆ, ਅੱਜ ਵੀ ਜਿਹੜੇ ਇਹ ਮੋਟਰਸਾਈਕਲ ਵਿਦਆਊਟ ਨੰਬਰ ਪਲੇਟ ਤੇ ਟ੍ਰਿਪਲ ਰਾਈਡਿੰਗ ਜਿਹੜੇ ਆ, ਉਹ ਸਾਰੇ ਮੋਟਰਸਾਈਕਲ ਜਿਹੜੇ ਆ ਉਹ ਬੰਦ ਕਰਨ ਲੱਗੇ ਥਾਣੇ। ਤੇ ਅਪੀਲ ਇਹੀ ਹੈ ਕਿ ਆਪਣੇ ਨੰਬਰ ਪਲੇਟ ਲਾਉਣ ਪ੍ਰੋਪਰ ਤੇ ਟ੍ਰਿਪਲ ਰਾਈਡਿੰਗ ਨਾ ਕਰਨ।
ਸਰ, ਇਹ ਵੱਡੀ ਗਿਣਤੀ 'ਚ ਲੋਕ ਬਾਜ਼ਾਰਾਂ ਦੇ ਵਿੱਚ ਚੀਜ਼ਾਂ ਖਰੀਦਣ ਲਈ ਜਾਂ ਦੁਸਹਿਰੇ ਦਾ ਤਿਉਹਾਰ ਦੇਖਣ ਦੇ ਲਈ ਪਹੁੰਚਦੇ ਆ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਤਾਂ ਇਹ ਅਪੀਲ ਹੈ ਕਿ ਚਲੋ ਜਿਹੜੀ ਕੋਈ ਉਹਨਾਂ ਨੂੰ ਲੱਗਦੀ ਹੈ ਕੋਈ ਅਨਅਟੈਂਡਡ ਚੀਜ਼ ਆ, ਕੋਈ ਸਕੂਟਰ, ਮੋਟਰਸਾਈਕਲ ਆ ਜਾਂ ਕੋਈ ਬੈਗ ਵਗੈਰਾ, ਉਹਦੀ ਸੂਚਨਾ ਤੁਰੰਤ ਪੁਲਿਸ ਨੂੰ ਦੇਣ।
ਸਰ, ਸਿਕਿਉਰਿਟੀ ਨੂੰ ਲੈ ਕੇ ਕਿੰਨੀ ਕੁ ਫੋਰਸ ਧਾਰੀਵਾਲ ਦੇ ਵਿੱਚ ਤੈਨਾਤ ਕੀਤੀ ਗਈ ਹੈ ਜੀ?
ਅਸੀਂ ਕਰੀਬ 100 ਦੇ ਕਰੀਬ ਜਿਹੜੀ ਆ ਬੰਦਾ ਉਹ ਧਾਰੀਵਾਲ ਅਸੀਂ ਤੈਨਾਤ।
ਸਰ, ਜੇਕਰ ਗੱਲ ਕਰੀਏ ਤਾਂ ਲਗਾਤਾਰ ਅਸੀਂ ਦੇਖ ਰਹੇ ਹਾਂ ਪੁਲਿਸ ਬੇਹੱਦ ਚੌਕਸ ਨਜ਼ਰ ਆ ਰਹੀ ਹੈ। ਰਾਤ ਦੇ ਸਮੇਂ ਰਾਮਲੀਲਾ 'ਚ ਵੀ ਚੈਕਿੰਗ ਚੱਲ ਰਹੀ ਤੁਹਾਡੇ ਵੱਲੋਂ?
ਹਾਂਜੀ, ਬਿਲਕੁਲ, ਆਮ ਮੇਰੇ ਡਿਊਟੀ ਵੀ ਲੱਗਦੇ ਆ, ਚੈਕਿੰਗ ਕਰ ਰਹੇ ਹਾਂ।
ਤੇ ਸਰ, ਕਿਵੇਂ ਮੈਨੇਜ ਕਰ ਰਹੇ ਜੀ ਸਿਸਟਮ, ਕਿਉਂਕਿ ਡੇਰੀਵਾਲ ਵੀ ਆ ਵਿੱਚ, ਧਾਰੀਵਾਲ, ਕਾਫੀ ਏਰੀਆ ਪੈਂਦਾ ਵਾ ਤੁਹਾਡੇ, ਮਤਲਬ ਤੁਹਾਡੇ ਜਿਹੜਾ ਤੁਹਾਡੀ ਹੱਦ ਦੇ ਵਿੱਚ, ਇਹ ਕਿੱਦਾਂ ਸਾਰਾ ਸਿਸਟਮ ਜਿਹੜਾ ਤੁਸੀਂ ਚਲਾ ਰਹੇ ਹੋ?
ਤੇ ਬਿਲਕੁਲ, ਇਹਨਾਂ ਦਿਨਾਂ 'ਚ ਜਿਹੜੇ ਸਾਡੇ ਮੁਲਾਜ਼ਮ ਨੇ, ਇਹਨਾਂ ਕੋਲ ਅਸੀਂ ਮਤਲਬ ਜਿਹੜੀ ਹੈ ਕਾਫੀ ਡਿਊਟੀ, ਨੈਚੁਰਲ ਗੱਲ ਹੈ, ਜਦੋਂ ਕੋਈ ਤਿਉਹਾਰ ਸੀਜ਼ਨ ਆਉਂਦਾ ਜਾਂ ਕੁਛ ਹੁੰਦਾ ਤਾਂ ਸਾਡੀ ਡਿਊਟੀ ਵੱਧ ਜਾਂਦੀ ਹੈ ਉਦੋਂ। ਤੇ ਹੁਣ ਵੀ ਅਸੀਂ ਮੁਲਾਜ਼ਮਾਂ ਨੂੰ ਆਪਣਾ ਕਿਹਾ ਵੀ ਚਲੋ ਆਪਾਂ ਨੂੰ ਕਿਉਂਕਿ ਇਹਨਾਂ ਦਿਨਾਂ ਲਈ ਸਾਨੂੰ ਥੋੜ੍ਹਾ ਜਿਹਾ ਜ਼ਿਆਦਾ ਡਿਊਟੀ ਹੈ ਤੇ ਉਹ ਆਪਾਂ ਰਲ ਮਿਲ ਕੇ ਸਾਰੇ ਕਰਾਂਗੇ।
ਸਰ, ਅਕਸਰ ਆਪਾਂ ਦੇਖਦੇ ਹਾਂ ਦੁਕਾਨਦਾਰ ਜਿਹੜੇ ਆ ਆਪਣੀਆਂ ਚੀਜ਼ਾਂ ਦੀ ਵਿਕਰੀ ਵੱਧ ਕਰਨ ਦੇ ਲਈ ਇੱਕ ਮੰਜਿਆਂ ਜਿਹਾਂ ਤੇ ਜਾਂ ਬਾਹਰ ਕਾਫੀ ਹੱਦ ਤੱਕ ਅੱਗੇ ਨੂੰ ਆ ਜਾਂਦੇ ਆ, ਜਿਹਦੇ ਕਾਰਨ ਲੰਬੇ ਜਾਮ ਧਾਰੀਵਾਲ ਚ ਲੱਗਦੇ ਆ। ਦੁਕਾਨਦਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਇਹ ਤੇ ਦੇਖੋ ਜੀ, ਸਿੰਪਲ ਜਿਹੀ ਗੱਲ ਹੈ ਕਿ ਜਿਹੜਾ ਕਿ ਆਪਾਂ ਰੋਡ ਤੇ ਬਲੌਕ ਜਿਹੜਾ ਉਹ ਤੇ ਹੋਣ ਨਹੀਂ ਦੇਣਾ। ਤੇ ਆਹ ਜਿਹੜਾ ਇੱਧਰ ਨੂੰ ਦੁਸਹਿਰੇ ਨੂੰ ਜਿਹੜੇ ਜਿੱਥੇ ਲੱਗਦਾ, ਉੱਥੇ ਜਿਹੜੀ ਰੋਡ ਜਾਂਦੀ ਹੈ, ਉੱਥੇ ਵੀ ਅੱਗੇ ਫੜੀਆਂ ਵਗੈਰਾ ਲੱਗਦੀਆਂ ਵੀ ਉੱਥੋਂ ਹਟਾ ਦੇ ਕਿ ਜਿਹੜਾ ਸਾਈਡ ਤੇ ਗਰਾਊਂਡ ਆ ਉੱਥੇ ਲਾਈਆਂ ਜਾਣ, ਤਾਂ ਕਿ ਜਿਹੜੇ ਪਬਲਿਕ ਨੂੰ ਜਿਹੜੀ ਕੋਈ ਵੀ ਹੈ ਉਹ ਮੁਸ਼ਕਲ ਨਾ ਆਵੇ। ਚਲੋ ਆਪਾਂ ਥੋੜ੍ਹਾ ਜਿਹਾ।
ਸਰ, ਦੱਸ ਦਿਓ ਕਿ ਸਾਰੇ ਗਰਾਊਂਡ 'ਚ ਬੁੱਤ ਖਿਲਾਰ ਦਿੱਤੇ ਨੇ, ਤੁਸੀਂ ਮੌਕੇ ਤੇ ਆਏ ਹੋ, ਚੈੱਕ ਕਰਨ ਆਏ ਹੋ, ਤੇ ਕੀ ਕਹਿਣਾ ਚਾਹੁੰਦੇ ਹੋ?
ਆ ਬਸ ਇੱਥੇ ਆਏ ਹਾਂ ਜੀ, ਆਪਣਾ ਜਿਹੜੀ ਦੁਸਹਿਰਾ ਗਰਾਊਂਡ ਹੈ, ਇਹਦੇ ਤੇ ਕੱਲ੍ਹ ਕੀ ਸਿਕਿਉਰਿਟੀ ਅਰੇਂਜਮੈਂਟ ਕਰਨੇ ਆ ਉਹ, ਤੇ ਪਲੱਸ ਜਿਹੜਾ ਪਹਿਲਾਂ ਦੀ ਤਿਆਰੀ ਪੂਰੀ ਚੱਲ ਰਹੀ ਆ, ਉਹਦਾ ਜਾਇਜ਼ਾ ਲੈਣ ਆਏ।
ਸਰ, ਇਸ ਤੋਂ ਪਹਿਲਾਂ ਆਪਾਂ ਫਲੈਗ ਮਾਰਚ ਵੀ ਕੀਤਾ ਵਾ, ਸਾਰੇ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੀਤਾ ਤਿਉਹਾਰਾਂ ਦੇ ਸੰਬੰਧ 'ਚ, ਤੇ ਕੀ ਲੋਕਾਂ ਨੂੰ ਅਪੀਲ ਕਰਦੇ?
ਨਹੀਂ, ਦੇਖੋ, ਇਹੀ ਅਪੀਲ ਤੇ ਆ ਵੀ ਜੇ ਜਦੋਂ ਆਪਾਂ ਬਾਹਰ ਨਿਕਲਦੇ ਆ ਬਾਜ਼ਾਰ ਵਗੈਰਾ 'ਚ, ਕੋਈ ਵੀ ਕੋਈ ਜਿਹੜੀ ਚੀਜ਼ ਜਿਹੜੀ ਲੱਗਦੀ ਸ਼ੱਕੀ ਆ ਜਾਂ ਕੋਈ ਲਵਾਰਸ ਆ, ਕੋਈ ਮੋਟਰਸਾਈਕਲ ਆ ਜਾਂ ਕੋਈ ਬੈਗ ਵਗੈਰਾ ਪਿਆ, ਉਹਦੀ ਇਤਲਾਹ ਦਿਓ, ਪੁਲਿਸ ਦਾ ਸਹਿਯੋਗ ਕਰੋ, ਤਾਂ ਕਿ ਜਿਹੜਾ ਵਧੀਆ ਤਰੀਕੇ ਨਾਲ ਆਪਣਾ ਜਿਹੜਾ ਇਹ ਤਿਉਹਾਰਾਂ ਦਾ ਸੀਜ਼ਨ ਹੈ ਜਿਹੜਾ ਇਹ ਨੇਪਰੇ ਚੜ੍ਹ ਸਕੇ।
ਸਰ, ਰਾਤ ਇੱਥੇ ਬੁੱਤ ਲੱਗੇ ਰਹਿਣੇ ਤੇ ਕੋਈ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਗਿਆ ਕੋਈ?
ਬਿਲਕੁਲ ਕਰਾਂਗੇ ਜੀ, ਸਿਕਿਉਰਿਟੀ ਅਰੇਂਜਮੈਂਟ ਕਰਾਂਗੇ।
ਸਰ, ਕੱਲ੍ਹ ਦੁਸਹਿਰਾ ਮਨਾਇਆ ਜਾਣਾ, ਕੱਲ੍ਹ ਕਿੱਦਾਂ ਦੇ ਪ੍ਰਬੰਧ ਨੇ? ਦੁਸਹਿਰੇ ਦੇ ਮੌਕੇ ਤੇ ਕਾਫੀ ਰਸ਼ ਹੁੰਦਾ ਵਾ, ਬਹੁਤ ਜ਼ਿਆਦਾ ਭੀੜ ਹੁੰਦੀ ਆ, ਭੜੱਕਾ ਹੁੰਦਾ ਵਾ, ਤੇ ਕਿੱਦਾਂ ਦੇ ਪ੍ਰਬੰਧ ਤੁਹਾਡੇ ਵੱਲੋਂ ਕੀਤੇ ਗਏ ਸਰ?
ਨਹੀਂ, ਨਾਕੇ ਵੀ ਨਾਕੇ ਲਾਵਾਂਗੇ, ਪੈਟਰੋਲਿੰਗ ਪਾਰਟੀਆਂ ਹੋਣਗੀਆਂ, ਬਾਕੀ ਜਿੱਥੇ ਜਿਹੜੀ ਪਲੇਸ ਆਫ ਫੰਕਸ਼ਨ ਹੈ ਉੱਥੇ ਵੱਖਰੀ ਫੋਰਸ ਲੱਗੇਗੀ।
ਸਰ, ਗਰਾਊਂਡ ਵਿੱਚ ਕਈ ਗੱਡੀਆਂ ਆਪਣੀਆਂ ਲੈ ਕੇ ਆਉਂਦੇ ਨੇ, ਮੋਟਰਸਾਈਕਲ ਲੈ ਕੇ ਆਉਂਦੇ ਉਹਨਾਂ?
ਉਹ ਗਰਾਊਂਡ ਦੀ ਗੱਡੀ ਜਾਂ ਮੋਟਰਸਾਈਕਲ ਨਹੀਂ ਅਲਾਊਡ ਹੈਗਾ ਜੀ।
ਸਰ, ਕਿੰਨੇ ਕੁ ਥਾਂ ਬੈਰੀਕੇਡ ਲਗਾਏ ਜਾਣਗੇ ਕੱਲ੍ਹ ਜੀ?
ਉਹ ਦੇਖਣ ਦਾ ਵੀ ਅਸੀਂ ਜਾਇਜ਼ਾ ਲੈ ਰਹੇ ਹਾਂ, ਜਿੱਥੇ ਜਿੱਥੇ ਲੋੜ ਹੋਊਗੀ ਉੱਥੇ ਲੈ ਜਾਣਗੇ।